ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਆਪਾਂ ਸਵੇਰੇ ਉੱਠ ਗਏ, ਉਹ ਮੈਂ ਕਿਹਾ ਬੀਬੀ ਉੱਠ, ਕਿੱਥੇ ਵੜੀ ਪਈ ਆ? ਇੱਧਰ ਕਣਕ ਦੇ ਬੋਰੇ ਭਰ ਭਰ ਕੇ ਰੱਖੇ ਹੋਏ ਆ, ਬਾਹਰ ਇੱਕ ਟਰੈਲੀ ਲਾਹਣੀ ਆ ਹਲੇ ਕਣਕ ਦੀ, ਆ ਜਾ। ਲੈ ਮਸੀਂ ਉੱਠ ਉੱਠ ਕੇ ਆਈ ਆ। ਮੈਂ ਕਿਹਾ ਆ ਜਾ ਆ ਜਾ, ਕੰਮ ਕਰ ਲਿਆ ਕਰ ਭੋਰਾ ਕੰਮ, ਤੂੰ ਫਿਰ ਸਾਰੀ ਦਿਹਾੜੀ ਵਿਹਲੀ ਰਹਿਣਾ। ਚੱਕ ਚੱਕ ਕਣਕ ਦੇ ਐਨ ਮੈਨੂੰ ਹਨਾ ਪੀਪੇ ਭਰ ਭਰ ਕੇ ਫੜਾ, 60 ਪੀਪੇ ਲਾਹਣੇ ਆ ਆਪਾਂ। ਉਹ ਤੋਂ ਬਾਅਦ ਆਪਾਂ ਵਿਹਲੇ, ਠੀਕ ਹੈ। ਉਹ ਤੋਂ ਬਾਅਦ ਕੋਈ ਕੰਮ ਨਹੀਂ ਕਰਾਉਣਾ ਆਪਾਂ, ਫਿਰ ਆਪਾਂ ਚੱਲ ਜਾਣਾ ਕੰਮ 'ਤੇ। ਚਲੋ ਜੀ, ਇੱਧਰ ਕੰਮ ਕੁਮ ਨਿਬੇੜ ਕੇ ਤੇ ਆਪਾਂ ਦਵਾ ਹਟ ਮੈਡਮ ਦੇ ਨਾਲ, ਨਾਲੇ ਨਾਲ ਬਣਾਈ ਮੈਡਮ ਨੇ ਰੋਟੀ ਆ ਕੇ ਦਵਾ ਸੱਟ, ਤੇ ਆਪਾਂ ਫਿਰ ਨਹਾ ਧੋ ਕੇ ਤੇ ਆਪਾਂ ਉੜ ਪਏ ਜੀ ਸ਼ਹਿਰ ਨੂੰ। ਚੱਕ ਮੋਟਰਸਾਈਕਲ ਜਾਂਦਾ ਕਿ ਨਹੀਂ ਬੁੱਕਦਾ, ਹੌਲੀ ਹੌਲੀ ਪਰਮਾਤਮਾ ਕਰੂਗਾ ਰੇਂਜ ਰੋਵਰ ਜੋਗੇ ਵੀ, ਕੋਈ ਗੱਲ ਨਹੀਂ। ਕਿਸੇ ਨੇ ਤਾਨਾ ਮਾਰਿਆ ਸੀ, ਕੰਮ ਕੱਢਣਾ ਹੀ ਕੱਢਣਾ ਇੱਕ ਵਾਰੀ, ਜੋ ਮਰਜ਼ੀ ਹੋ ਜਾਵੇ। ਆ ਬੰਨ੍ਹ ਕੇ ਪੱਗ ਆ ਚੱਕ ਤੇ ਬੰਨ੍ਹ ਕੇ ਲੈ ਕੇ ਨਾ ਦਾੜ੍ਹੀ ਤੇ ਮਫਲਰ, ਅੱਜ ਕੱਲ੍ਹ ਦਾੜ੍ਹੀ ਖਰਾਬ ਹੋ ਜਾਂਦੀ ਆ, ਥੋੜ੍ਹਾ ਜਿਹਾ ਮਿੱਟੀ ਘੱਟਾ ਜਿਹਾ ਬਹੁਤ ਉੱਡਦਾ, ਇਹ ਤੋਂ ਬਚਾਅ ਰੱਖਣਾ ਪੈਂਦਾ। ਉਹ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਗੁਰੂ ਘਰੇ, ਕੀਤੇ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਕੀਤੀ ਅਰਦਾਸ, ਹੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੀਂ। ਲਓ ਵੀ ਲੱਕੀ ਬਦਮਾਸ਼ ਆ ਗਿਆ ਦੁਕਾਨ 'ਤੇ। ਇਹਦਾ ਫੋਨ ਖਰਾਬ ਹੋ ਗਿਆ, ਨਹੀਂ ਤਾਂ ਇਹਨੇ ਸੋਨੋ ਸੀਤੋ ਵਾਲੀਏ ਤੋਂ ਉੱਪਰ ਆਉਣਾ ਸੀਗਾ। ਟੈਲੈਂਟ ਸੀਗਾ ਬੰਦੇ 'ਚ ਤੇ ਇਹਨੇ ਸੋਨੋ ਸੀਤੋ ਵਾਲੀਆ ਫੇਲ ਕਰ ਦੇਣਾ ਸੀਗਾ। ਇਹ ਇਹਦੇ ਹੈਗੇ ਸਪਾਂਸਰ ਆ, ਜਿੰਨੇ ਤੁਸੀਂ ਦੇਖ ਰਹੇ ਹੋ, ਇਹ ਸਪਾਂਸਰ ਵਾ ਇਹਨਾਂ ਦੇ, ਭਾਜੀ ਉਹਨਾਂ ਦੇ। ਇਹਨਾਂ ਨੇ ਸੋਨੂ ਸੀਤੋ ਵਾਲਾ ਫੇਲ ਕਰਨਾ ਸੀਗਾ। ਮੇਨ ਸਪਾਂਸਰ ਅਮਨ ਭਾਈ ਝਿੱਕੇ ਤੋਂ। ਉਸ ਤੋਂ ਬਾਅਦ ਆਪਾਂ ਪੀਤੀ ਰਸ, ਠੰਡੀ ਰਸ ਕਹਿੰਦੇ ਜ਼ਰੂਰ ਪੀਆ ਕਰੋ, ਹਫ਼ਤੇ 'ਚ ਇੱਕ ਵਾਰੀ ਰਸ ਪੀਣੀ ਚਾਹੀਦੀ ਹੈ। ਉਹ ਤੋਂ ਸਿੰਘ ਸਾਹਿਬ ਆ ਗਏ ਸਾਡੀ ਦੁਕਾਨ 'ਤੇ। ਲੈ ਜਿੰਨੇ ਬੰਦੇ ਮੌਲੇ ਹੋਣੀ ਵਿਹਲੇ ਆ, ਕੰਮ ਇਹਨਾਂ ਨੂੰ ਕੋਈ ਦਿੰਦਾ ਨਹੀਂ। ਉਸ ਤੋਂ ਬਾਅਦ ਆਪਾਂ ਚੱਲ ਗਏ ਅਰਚਨਾ ਦੇ ਘਰੇ। ਕਹਿੰਦੇ ਭਾਈ ਤੁਹਾਡੀਆਂ ਮੁੰਦੀਆਂ ਆਈਆਂ ਵਾ, ਲੈ ਜਾਓ। ਮੈਂ ਕਿਹਾ ਲੈ ਵੀ ਸੋਨੇ ਦੀਆਂ ਮੁੰਦੀਆਂ ਦੇਣਗੇ, ਪਰ ਇਹਨਾਂ ਨੇ ਚਾਂਦੀ ਦੀਆਂ ਮੁੰਦੀਆਂ ਦਿੱਤੀਆਂ। ਚੱਕ ਦਿੱਤਾ ਕੰਮ ਨੂੰ। ਆਹ ਹੁੰਦੀਆਂ ਯਾਰੀਆਂ ਦੋਸਤੀਆਂ, ਹੈ ਨਾ। ਤੇ ਲਓ ਜੀ, ਮੁੰਦੀ ਲੈ ਕੇ ਤੇ ਆਪਾਂ ਉੜਦੇ ਆਨੇ ਘਰ ਨੂੰ। ਘਰੇ ਆ ਕੇ ਆਪਾਂ ਫਿਰ ਇੱਕ ਥੋੜ੍ਹੀ ਜਿਹੀ ਵੀਡੀਓ ਬਣਾ ਲਓ, ਕਹਿੰਦੀ ਵਧੀਆ ਬਸ ਮੁੰਦੀ ਮੈਨੂੰ ਦਿੱਤੀ। ਮੈਂ ਕਿਹਾ ਮੁੰਦੀ ਤਾਂ ਵਧੀਆ ਦੇਣੀ ਆ ਅਗਲਿਆਂ ਨੇ, ਕੋਈ ਨਹੀਂ, ਭੈਣ ਭਰਾਵਾਂ ਦਾ ਪਿਆਰ ਇੱਦਾਂ ਬਣਿਆ ਰਹਿੰਦਾ। ਡੈਡੀ ਕਹਿੰਦਾ ਆ ਜਾਓ ਕਾਕਾ, ਮੁੰਦੀਆਂ ਲਾਹ ਕੇ ਤੇ ਹੋ ਜਾਓ। ਦਾਣੇ ਇਕੱਠੇ ਕਰਨੇ ਸ਼ੁਰੂ ਕਰਤੇ। ਇਹ ਦਾਣੇ ਵੀ ਗਰਮ ਗਰਮ ਸੀਗੇ, ਅਸੀਂ ਗਰਮ ਦਾਣੇ ਨਹੀਂ ਪਾਈਦੇ, ਠੰਡੇ ਕਰਕੇ ਦਾਣੇ ਜਿਹੜੇ ਆ ਡਰੰਮ 'ਚ ਪਾਣੇ ਆ। ਤੇ ਬੀਬੀਆਂ ਕੰਮ ਕੁੰਮ ਨਿਬੇੜ ਕੇ, ਅਸੀਂ ਰੋਟੀ ਪਾਣੀ ਖਾ ਕੇ ਤੇ ਬੀਬੀਆਂ ਧੋ ਰਹੀਆਂ ਭਾਂਡੇ ਤੇ ਆਪਾਂ ਲੱਗੇ ਆ ਸੌਣ ਦੀ ਤਿਆਰੀ ਕਰਨ। ਆਹ ਹੀ ਦੇਖੋ ਜੀ, ਬਿਸਤਰਾ ਲੱਗ ਗਿਆ, ਕੂਲਰ ਚੱਲ ਰਹੇ ਨੇ। ਓਕੇ ਜੀ, ਸਾਰਿਆਂ ਨੂੰ ਗੁੱਡ ਨਾਈਟ, ਮਿਲਦੇ ਆ, ਬਾਏ ਬਾਏ, ਸਵੇਰ ਨੂੰ ਨਵੇਂ ਬਲੌਗ 'ਚ।